ਰਾਗੁ ਰਾਮਕਲੀ ਮਹਲਾ ਪੰਜਵਾਂ। ਰਣ ਝੁੰਝਣੜਾ ਗਾਉ ਸਖੀ ਹਰਿ ਏਕ ਧਿਆਵੋ। ਸਤਿਗੁਰ ਤੁਮ ਸੇਵ ਸਖੀ ਮਨ ਚਿੰਦੜਾ ਫਲ ਪਾਵੋ। ਰਾਮਕਲੀ ਮਹੱਲਾ ਪੰਜਵਾਂ। ਰੁੱਤੀ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਕਰ ਬੰਦਨ ਪ੍ਰਭ ਪਾਰਬ੍ਰਹਮ ਬਾਛੋ ਸਾਧੇ ਧੂਰ। ਆਪ ਨਿਵਾਰ ਹਰਿ ਹਰਿ ਭਜੋ ਨਾਨਕ ਪ੍ਰਭ ਭਰਪੂਰ। ਕਿਲਬਿਖ ਕਾਟਣ ਭੈ ਹਰਣ ਸੁਖ ਸਾਗਰ ਹਰਿ ਰਾਏ। ਦੀਨ ਦਿਆਲ ਦੁਖ ਭੰਜਨੁ ਨਾਨਕ ਨੀਤ ਧਿਆਏ। ਸ਼ੰਤ ਜਸ ਗਾਵੋ ਵਡਭਾਗੀਓ ਕਰ ਕਿਰਪਾ ਭਗਵੰਤ ਜੀਓ। ਰੁੱਤੀ ਮਹਾ ਮੂਰਤਿ ਘੜੀ ਗੁਣ ਉਚਰਤ ਸੋਭਾਵੰਤ ਜੀਓ। ਗੁਣ ਰੰਗ ਰਾਤੇ ਧੰਨ ਤੇ ਜਨ ਜਿਨੀ ਇਕ ਮਨ ਧਿਆਇਆ। ਸਫਲ ਜਨਮ ਭਇਆ ਤਿਨ ਕਾ ਜਿਨੀ ਸੋ ਪ੍ਰਭ ਪਾਇਆ। ਪੁੰਨ ਦਾਨ ਨ ਤੁਲ ਕਿਰਿਆ ਹਰਿ ਸਰਬ ਪਾਪਾ ਹੰਤ ਜੀਓ। ਬਿਨਵੰਤ ਨਾਨਕ ਸਿਮਰ ਜੀਵਾ ਜਨਮ ਮਰਨ ਰਹੰਤ ਜੀਓ। ਸ਼ਲੋਕ। ਉਦਮ ਅਗੰਮ ਅਗੋਚਰੋ ਚਰਨ ਕਮਲ ਨਮਸਕਾਰ। ਕਥਨੀ ਸਾਹ ਧੁਨ ਤੁਧ ਕਥਨੀ ਸਾਹ ਤੁਧ ਭਾਵਸੀ ਨਾਨਕ ਨਾਮ ਆਧਾਰ। ਸੰਤ ਸਰਣ ਸਾਜਨ ਪਰੋ ਸੁਆਮੀ ਸਿਮਰ ਅਨੰਤ। ਸੂਕੇ ਤੇ ਹਰਿਆ ਥੀਆ ਨਾਨਕ ਜਪ ਭਗਵੰਤ। ਛੰਤ। ਰੁੱਤ ਸਰਸ ਬਸੰਤ ਮਹਾ ਚੇਤ ਵਿਸਾਖ ਸੁਖ ਮਾਸ ਜੀਓ। ਹਰਿ ਜੀਉ ਨਾਹੋ ਮਿਲਿਆ ਮੌਲਿਆ ਮਨ ਤਨ ਸਾਸ ਜੀਓ। ਘਰ ਨਾਹੋ ਨਿਹਚਲ ਅਨੰਦ ਸਖੀਏ ਚਰਨ ਕਮਲ ਪ੍ਰਫੁੱਲਿਆ। ਸੁੰਦਰ ਸੁਘੜ ਸੁਜਾਨ ਬੇਤਾ ਗੁਣ ਗੋਵਿੰਦ ਅਮੁੱਲਿਆ। ਵਡਭਾਗ ਪਾਇਆ ਦੁਖ ਗਵਾਇਆ ਭਈ ਪੂਰਨ ਆਸ ਜੀਓ। ਬਿਨਵੰਤ ਨਾਨਕ ਸ਼ਰਨ ਤੇਰੀ ਮਿਟੀ ਜਮ ਕੀ ਤਰਾਸ ਜੀਓ। ਸ਼ਲੋਕ। ਸਾਧ ਸੰਗਤ ਬਿਨ ਭਰਮ ਮੂਈ ਕਰਤੀ ਕਰਮ ਅਨੇਕ। ਕੋਮਲ ਬੰਧਨ ਬਾਧੀਆ ਨਾਨਕ ਕਰਮੇ ਲੇਖ। ਜੋ ਭਾਣੇ ਸੇ ਮੇਲਿਆ ਵਿਛੋੜੇ ਭੀ ਆਪ। ਨਾਨਕ ਪ੍ਰਭ ਸਰਣਾਗਤੀ ਜਾ ਕਾ ਵਡ ਪ੍ਰਤਾਪ। ਛੰਤ। ਗ੍ਰੀਖਮ ਰੁੱਤ ਅਤਿ ਗਾਖੜੀ ਜੇਠ ਅਖਾੜੇ ਘਾਮ ਜੀਓ। ਪ੍ਰੇਮ ਵਿਛੋਹ ਦੁਹਾਗਣੀ ਦ੍ਰਿਸ਼ਟ ਨ ਕਰੀ ਰਾਮ ਜੀਓ। ਨਹਿ ਦ੍ਰਿਸ਼ਟ ਆਵੇ ਮਰਤ ਹਾਵੇ ਮਹਾ ਗਾਰਬ ਮੁਠੀਆ। ਜਲ ਬਾਝ ਮਛਲੀ ਤੜਫਾਵੇ ਸੰਗ ਮਾਇਆ ਰੁਠੀਆ। ਕਰ ਪਾਪ ਜੋਨੀ ਭੈ ਭੀਤ ਹੋਈ ਦੇਈ ਸਾਸਨ ਜਾਮ ਜੀਓ। ਬਿਨਵੰਤ ਨਾਨਕ ਓਟ ਤੇਰੀ ਰਾਖ ਪੂਰਨ ਕਾਮ ਜੀਓ। ਸ਼ਲੋਕ। ਸ਼ਰਧਾ ਲਾਗੀ ਸੰਗ ਪ੍ਰੀਤਮੇ ਇਕ ਤਿਲ ਰਹਿਣ ਨ ਜਾਏ। ਮਨ ਤਨ ਅੰਤਰ ਰਵ ਰਹੇ ਨਾਨਕ ਸਹਿਜ ਸੁਭਾਏ। ਕਰ ਗਹਿ ਲੀਨੀ ਸਾਜਨੇ ਜਨਮ ਜਨਮ ਕੇ ਮੀਤ।
ਚਰਨੈ ਦਾਸੀ ਕਰ ਲਈ ਨਾਨਕ ਪ੍ਰਭ ਹਿਤ ਚੀਤ। ਛੰਤ। ਰੁੱਤ ਬਰਸ ਸੁਹੇਲੀਆ ਸਾਵਣ ਭਾਦਵੇ ਅਨੰਦ ਜੀਉ। ਘਣ ਉਨਵ ਉਠੇ ਜਲ ਥਲ ਪੂਰਿਆ ਮਕਰੰਦ ਜੀਉ। ਪ੍ਰਭ ਪੂਰ ਰਹਿਆ ਸਰਬ ਥਾਈ ਹਰਿ ਨਾਮ ਨਵ ਨਿਧਿ ਗ੍ਰਹਿ ਭਰੇ। ਸਿਮਰ ਸੁਆਮੀ ਅੰਤਰਜਾਮੀ ਕੁਲ ਸਮੂਹਾ ਸਭ ਤਰੇ। ਪ੍ਰਿਏ ਰੰਗ ਜਾਗੇ ਨਹਿ ਛਿਦਰ ਲਾਗੇ ਕਿਰਪਾਲ ਸਦ ਬਖਸ਼ਿੰਦ ਜੀਉ। ਬਿਨਵੰਤ ਨਾਨਕ ਹਰਿ ਕੰਤ ਪਾਇਆ ਸਦਾ ਮਨ ਭਵੰਦ ਜੀਉ। ਸ਼ਲੋਕ। ਆਸ ਪਿਆਸੀ ਮੈਂ ਫਿਰੋ ਕਬ ਪੇਖੋ ਗੋਪਾਲ। ਹੈ ਕੋਈ ਸਾਜਨ ਸੰਤ ਜਨ ਨਾਨਕ ਪ੍ਰਭ ਮੇਲਣਹਾਰ। ਬਿਨ ਮਿਲਬੇ ਸ਼ਾਂਤ ਨ ਉਪਜੇ ਤਿਲ ਪਲ ਰਹਿਣ ਨ ਜਾਏ। ਹਰਿ ਸਾਧੇ ਸਰਣਾਗਤੀ ਨਾਨਕ ਆਸ ਪੁਜਾਈ। ਛੰਤ। ਰੁੱਤ ਸਰਦ ਅਡੰਬਰੋ ਅਸੂ ਕਤਕੇ ਹਰਿ ਪਿਆਸ ਜੀਉ। ਖੋਜੰਤੀ ਦਰਸ਼ਨ ਫਿਰਤ ਕਬ ਮਿਲੀਏ ਗੁਣ ਤਾਸ ਜੀਉ। ਬਿਨ ਕੰਤ ਪਿਆਰੇ ਨਹਿ ਸੁਖ ਸਾਰੇ ਹਾਰ ਕੰਗਣ ਧ੍ਰਿਗ ਮਨਾ। ਸੁੰਦਰ ਸੁਜਾਨ ਚਤੁਰ ਬੇਤੀ ਸਾਸ ਬਿਨ ਜੈਸੇ ਧਨਾ। ਈਤ ਊਤ ਦਹਿ ਦਿਸ ਲੋਕਨ ਮਨ ਮਿਲਨ ਕੀ ਪ੍ਰਭ ਪਿਆਸ ਜੀਉ। ਬਿਨਵੰਤ ਨਾਨਕ ਧਾਰ ਕਿਰਪਾ ਮੇਲੋ ਪ੍ਰਭ ਗੁਣ ਤਾਸ ਜੀਉ। ਸ਼ਲੋਕ। ਜਲਨ ਬੂਝੀ ਸੀਤਲ ਭਏ ਮਨ ਤਨ ਉਪਜੀ ਸ਼ਾਂਤ। ਨਾਨਕ ਪ੍ਰਭ ਪੂਰਨ ਮਿਲੇ ਦੁਤੀਆ ਬਿਨਸੀ ਭਰਾਤ। ਸਾਧ ਪਠਾਏ ਆਪ ਹਰਿ ਹਮ ਤੁਮ ਤੇ ਨਾਹੀ ਦੂਰ। ਨਾਨਕ ਭਰਮ ਭੈ ਮਿਟ ਗਏ ਰਮਣ ਰਾਮ ਭਰਪੂਰ। ਛੰਤ। ਰੁੱਤ ਸਿਸਿਰ ਸੀਤਲ ਹਰਿ ਪ੍ਰਗਟੇ ਮੰਗਰ ਪੋਹ ਜੀਉ। ਜਲਨ ਬੂਝੀ ਦਰਸ ਪਾਇਆ ਬਿਨਸੇ ਮਾਇਆ ਧਰੋਹ ਜੀਉ। ਸਭ ਕਾਮ ਪੂਰੇ ਮਿਲ ਹਜੂਰੇ ਹਰਿ ਚਰਨ ਸੇਵਕ ਸੇਵਿਆ। ਹਾਰ ਡੋਰ ਸ਼ਿੰਗਾਰ ਸਭ ਰਸ ਗੁਣ ਗਾਓ ਅਲਖ ਅਭੇਵਿਆ। ਭਾਉ ਭਗਤ ਗੋਬਿੰਦ ਬਾਂਛਤ ਜਮ ਨ ਸਾਕੇ ਜੋਹਿ ਜੀਉ। ਬਿਨਵੰਤ ਨਾਨਕ ਪ੍ਰਭ ਆਪ ਮੇਲੀ ਤਹ ਨ ਪ੍ਰੇਮ ਵਿਛੋਹ ਜੀਉ। ਸ਼ਲੋਕ। ਹਰਿ ਧਨ ਪਾਇਆ ਸੁਹਾਗਣੀ ਡੋਲਤ ਨਾਹੀ ਚੀਤ। ਸੰਤ ਸੰਜੋਗੀ ਨਾਨਕਾ ਗ੍ਰਹਿ ਪ੍ਰਗਟੇ ਪ੍ਰਭ ਮੀਤ। ਨਾਦ ਬਿਨੋਦ ਅਨੰਦ ਕੋੜ ਪ੍ਰਿਏ ਪ੍ਰੀਤਮ ਸੰਗ ਬਨੇ। ਮਨ ਬਾਂਛਿਤ ਫਲ ਪਾਇਆ ਹਰਿ ਨਾਨਕ ਨਾਮ ਭਨੇ। ਛੰਤ। ਹਿਮਕਰ ਰੁੱਤ ਮਨ ਭਾਵਨੀ ਮਾਘ ਫੱਗਣ ਗੁਣਵੰਤ ਜੀਉ। ਸਖੀ ਸਹੇਲੀ ਗਾਓ ਮੰਗਲੋ ਗ੍ਰਹਿ ਆਏ ਹਰਿ ਕੰਤ ਜੀਉ। ਗ੍ਰਹਿ ਲਾਲ ਆਏ ਮਨ ਧਿਆਏ ਸੇਜ ਸੁੰਦਰ ਸੋਹੀਆ। ਵਣ ਤ੍ਰਿਣ ਤ੍ਰਿਭੁਵਨ ਭਏ ਫਰਿਆ, ਦੇਖ ਦਰਸ਼ਨ ਮੋਹੀਆ। ਮਿਲੇ ਸੁਆਮੀ ਇਛ ਪੁਨੀ ਮਨ ਜਪਿਆ ਨਿਰਮਲ ਮੰਤ ਜੀਉ। ਬਿਨਵੰਤ ਨਾਨਕ ਨਿਤ ਕਰੋ ਰਲੀਆ, ਹਰਿ ਮਿਲੇ ਸ੍ਰੀ ਧਰ ਕੰਤ ਜੀਉ। ਸ਼ਲੋਕ। ਸੰਤ ਸਾਹੀ ਜੀ ਕੇ ਭਵਜਲ ਤਾਰਣਹਾਰ, ਸਭ ਤੇ ਊਚੇ ਜਾਣੀਏ ਨਾਨਕ ਨਾਮ ਪਿਆਰ। ਜਿਨ ਜਾਣਿਆ ਸੇਈ ਤਰੇ, ਸੇ ਪੂਰੇ ਸੇ ਬੀਰ। ਨਾਨਕ ਤਿਨ ਬਲਿਹਾਰਣੇ, ਹਰਿ ਜਪ ਉਤਰੇ ਤੀਰ। ਸੰਤ ਚਰਨ ਬਿਰਾਜਤ ਸਭ ਉਪਰੇ, ਮਿਟਿਆ ਸਗਲ ਕਲੇਸ਼ ਜੀਉ। ਆਵਣ ਜਾਵਣ ਦੁਖ ਹਰੇ, ਹਰਿ ਭਗਤ ਕੀਆ ਪਰਵੇਸ਼ ਜੀਉ। ਹਰਿ ਰੰਗ ਰਾਤੇ ਸਹਿਜ ਮਾਤੇ, ਤਿਲ ਨਾ ਮਨ ਤੇ ਬੀਸਰੇ। ਤਜ ਆਪ ਸ਼ਰਣੀ ਪਰੇ ਚਰਨੀ, ਸਰਬ ਗੁਣ ਜਗਦੀਸਰੇ। ਗੋਬਿੰਦ ਗੁਣ ਨਿਧ ਸ੍ਰੀ ਰੰਗ ਸੁਆਮੀ, ਆਦਿ ਕੋ ਆਦੇਸ ਜੀਉ। ਬਿਨਵੰਤ ਨਾਨਕ ਮਾਇਆ ਧਾਰੋ, ਜੁਗ ਜੁਗੋ ਇਕ ਵੇਸ ਜੀਉ। ਬਿਨਵੰਤ ਨਾਨਕ ਮਾਇਆ ਧਾਰੋ, ਜੁਗ ਜੁਗੋ ਇਕ ਵੇਸ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।